ਆਸਟ੍ਰੇਲੀਆ ਦੇ ਵਿੱਚ ਗੈਰੀ ਸੰਧੂ ਦੇ ਉੱਪਰ ਕਹਿੰਦੇ ਹਮਲਾ ਹੋਇਆ। ਕਾਰਨ ਕੀ ਬਣਿਆ, ਚਲੋ ਤੁਹਾਨੂੰ ਦੱਸਦੇ ਹਾਂ। ਜਿੱਦਾਂ ਕਿ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਬਹੁਤ ਸਾਰੇ ਜਿਹੜੇ ਮੁੰਡੇ ਸੀਗੇ, ਉਹਨਾਂ ਨੇ ਗੈਰੀ ਸੰਧੂ ਨੂੰ ਇਹ ਗੱਲ ਕਹੀ ਕਿ ਬਾਈ, ਤੇਰੀ ਆਵਾਜ਼ ਸਾਨੂੰ ਸਪੀਕਰਾਂ ਦੀ ਸੁਣ ਨਹੀਂ ਰਹੀ ਗੀ, ਆਪਣੇ ਸਪੀਕਰਾਂ ਦੀ ਆਵਾਜ਼ ਨੂੰ ਥੋੜ੍ਹਾ ਲਾਊਡ ਕਰ ਲੈ ਵੀ ਸਾਨੂੰ ਕਲੀਅਰ ਨਹੀਂ ਸੁਣ ਰਿਹਾ ਗਾ। ਇੰਨੇ ਦੇ ਵਿੱਚ ਗੈਰੀ ਸੰਧੂ ਕੀ ਕਰਦਾ ਆ, ਆਪਣੀ ਮਿਡਲ ਫਿੰਗਰ ਕੱਢਦਾ ਆ ਤੇ ਕਹਿੰਦਾ ਹੈ ਕਿ ਤੁਹਾਨੂੰ ਇੱਦਾਂ ਤਾਂਹ ਚੱਕ ਦੂੰਗਾ। ਸੋ ਤੁਹਾਨੂੰ ਪਤਾ ਹੀ ਹੈ ਕਿ ਫਿਰ ਬਾਅਦ ਵਿੱਚ ਜਦੋਂ ਐਡੀ ਬੜੀ ਗੱਲ ਹੋ ਗਈ ਵੀ ਤੁਹਾਨੂੰ ਉਂਗਲ ਦਾ ਗਲਤ ਤਰੀਕੇ ਨਾਲ ਇਸ਼ਾਰਾ ਕਰਨਾ, ਤੇ ਤੁਹਾਨੂੰ ਪਤਾ ਹੀ ਹੈ ਫਿਰ ਆਪਾਂ ਲੋਕ ਕਿੱਥੇ ਝੱਲਦੇ ਆ। ਇੰਨੇ ਨੂੰ ਤਾਂ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਕੀ ਤੋਂ ਕੀ ਹੋ ਗਿਆ ਸੀਗਾ। ਸੋ ਕਾਰਨ ਸਿਰਫ ਇਹੀ ਸੀਗਾ ਕਿ ਮੁੰਡੇ ਨੇ ਇਹ ਗੱਲ ਕਹੀ ਸੀਗੀ ਵੀ ਭਾਈ, ਆਪਣੇ ਸਪੀਕਰ ਦੀ ਆਵਾਜ਼ ਨੂੰ ਥੋੜ੍ਹਾ ਉੱਚੀ ਕਰ ਲੈ ਵੀ ਸਾਨੂੰ ਸਮਝ ਨਹੀਂ ਲੱਗ ਰਹੀ ਗੀ। ਸੋ ਸਿਰਫ ਇਹੀ ਗੱਲ ਸੀ, ਹੋਰ ਕੁਝ ਨਹੀਂ ਸੀ। ਇੰਨੇ ਵਿੱਚ ਹੀ ਦੇਖੋ ਤੁਸੀਂ ਵੀ ਮੁੰਡੇ ਜਿਹੜੇ ਆ ਕਿ ਉੱਪਰ ਚੜ੍ਹ ਗਏ ਸਟੇਜ ਦੇ ਉੱਪਰ, ਕਿਉਂਕਿ ਗੈਰੀ ਸੰਧੂ ਨੇ ਗਲਤ ਇਸ਼ਾਰਾ ਕੀਤਾ ਸੀਗਾ। ਫੇਰ ਕਹਿੰਦੇ ਆਪਾਂ ਕਲਾਕਾਰ ਦੀ ਇੱਜ਼ਤ ਨਹੀਂ ਕਰਦੇ। ਸੋ ਭਾਈ, ਕਹਿਣ ਦਾ ਮਤਲਬ ਇਹ ਹੈ ਕਿ ਕਲਾਕਾਰਾਂ ਨੂੰ ਵੀ ਤਾਂ ਇੱਜ਼ਤ ਕਰਵਾਉਣੀ ਆਉਣੀ ਚਾਹੀਦੀ ਆ, ਤਾਂ ਹੀ ਤਾਂ ਲੋਕ ਕਲਾਕਾਰਾਂ ਦੀ ਇੱਜ਼ਤ ਕਰਨਗੇ। ਆ ਤੁਸੀਂ।